ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 14 ਤਰੀਕ, ਦਿਨ ਐਤਵਾਰ, ਪਹੁੰਚਿਆ ਪਿੰਡ ਪੱਧਰੀ ਵੀਰ ਹਰਸਾਲ ਸਿੰਘ ਦੇ ਘਰੇ। ਪਹਿਲਾਂ ਵੀ ਤੁਹਾਨੂੰ ਕਈ ਵਾਰੀ ਬੇਨਤੀਆਂ ਕੀਤੀਆਂ ਕਿ ਵੀਰ ਜੀ ਦੀ ਕੰਡੀਸ਼ਨ ਜਿਹੜੀ ਆ ਬਹੁਤ ਜ਼ਿਆਦੀ, ਹਾਲਾਤ ਜਿਹੜੇ ਉਹ ਮਾੜੇ ਆ। ਲਗਾਤਾਰ ਇਹਨਾਂ ਦੀ ਮੈਡੀਸਨ ਚੱਲ ਰਹੀ ਆ। ਸਾਨੂੰ ਸੰਗਤ ਅਗਾੜੀ ਤਰਲਾ ਕਰਨਾ ਪੈਂਦਾ ਇਹਨਾਂ ਦੀ ਦਵਾਈ ਵਾਸਤੇ, ਇਹਨਾਂ ਦੇ ਰਾਸ਼ਨ ਵਾਸਤੇ। ਅੱਜ ਵੀ ਅਸੀਂ ਆਪਣਾ ਇੱਕ ਗਰੁੱਪ ਬਣਾਇਆ ਵਾ ਅਸੀਂ, ਬੇਸਹਾਰਿਆਂ ਦੀ ਆਵਾਜ਼। ਤੇ ਅੱਜ ਹੀ ਅਸੀਂ ਉਸ ਗਰੁੱਪ ਦੇ ਵਿੱਚ ਇੱਕ ਆਡੀਓ ਬੋਲ ਕੇ ਪਾਈ ਸੀ ਇਸ ਪਰਿਵਾਰ ਵਾਸਤੇ ਰਾਸ਼ਨ ਦੀ ਤੇ ਕੁਝ ਦਵਾਈ ਦੀ। ਤੇ ਉਸ ਆਡੀਓ ਨੂੰ ਵੇਖ ਕੇ ਸਾਡਾ ਵੀਰ ਆ ਸੋਨੂ ਬਾਜਵਾ, ਸਰਦਾਰ ਦਿਲਬਾਗ ਸਿੰਘ ਦਾ ਬੇਟਾ, ਡਬਈ ਵਾਲਾ, ਪਿੰਡ ਸੁਰ ਸਿੰਘ ਤੋਂ, ਇਹਨਾਂ ਨੇ ਇਹ ਸੇਵਾ ਜਿਹੜੀ ਆ, ਰਾਸ਼ਨ ਦੀ ਵੀ ਸੇਵਾ ਤੇ ਦਵਾਈ ਦੀ ਵੀ ਸੇਵਾ ਇਹਨਾਂ ਨੇ ਅੱਜ ਦੀ ਜਿਹੜੀ ਆ ਉਹ ਕੀਤੀ ਆ। ਮੈਂ ਧੰਨਵਾਦ ਆ ਇਸ ਵੀਰ ਦਾ। ਵਾਹਿਗੁਰੂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਤੇ ਕਮਾਈਆਂ ਦੇ ਵਿੱਚ ਵਾਧਾ ਕਰੇ। ਵੀਰ ਦਾ ਜਿਹੜਾ ਜੀਵਨ ਆ, ਬਹੁਤ ਵਧੀਆ ਜੀਵਨ। ਮੈਨੂੰ ਇਹਨਾਂ ਦੇ ਵੇਖ ਕੇ ਬੜਾ ਕਈਆਂ ਚੀਜ਼ਾਂ ਦਾ ਉਤਸ਼ਾਹ ਵੀ ਮਿਲਦਾ ਵਾ, ਇਹਨਾਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਿਆ ਵਾ, ਕਿਉਂਕਿ ਮੈਂ ਇਹ ਜਿਹੜੀਆਂ ਸੇਵਾ ਕਰਦਾ ਨਹੀਂਗਾ, ਸਿਰਫ ਇੱਕ ਡਾਕੀ ਦਾ ਰੋਲ ਨਿਭਾਉਣਾ। ਕਈ ਵਾਰੀ ਮੇਰਾ ਮਨ ਢੱਠਾ, ਪਰ ਇਹਨਾਂ ਨੇ ਮੈਨੂੰ ਹੌਸਲਾ ਦਿੱਤਾ। ਇਹਨਾਂ ਦੇ ਹੌਸਲੇ ਦੇ ਨਾਲ ਹੀ ਅਸੀਂ ਇਹ ਜਿਹੜਾ ਵਾ ਕਾਰਜ ਆ ਕਰਦੇ ਆ। ਅਸੀਂ ਇਹ ਰਾਸ਼ਨ ਦੇਣ ਆਏ ਤੇ ਵੀਰ ਜੀ ਦੀ ਜਿਹੜੀ ਹਾਲਾਤ ਜਿਹੜੇ ਆ, ਹਾਲਤ ਬੜੀ ਮਾੜੀ ਸੀਗੀ, ਬੜੇ ਹੂੰਗ ਰਹੇ ਸੀ, ਇਹਨਾਂ ਦੇ ਦਰਦ ਹੋ ਰਹੀ ਆ। ਅਸੀਂ ਪਿੰਡ ਦੇ ਵਿੱਚ ਵੀ ਇੱਕ ਦੋ ਡਾਕਟਰਾਂ ਕੋਲ ਗਏ ਆ ਤੇ ਪਰ ਕਿਸੇ ਨੇ ਸਾਥ ਨਹੀਂ ਦਿੱਤਾ, ਕੋਈ ਦਵਾਈ ਦੇਣ ਵਾਸਤੇ ਨਹੀਂ ਆਇਆ। ਤਾਂ ਸਾਡੇ ਵੀਰ ਜੀ ਆ ਡਾਕਟਰ ਸੁਖਦੇਵ ਸਿੰਘ ਜੀ ਝਾਮਕਿਆਂ ਤੋਂ, ਜਿਨ੍ਹਾਂ ਦੀ ਪੱਧਰੀ ਦੁਕਾਨ ਆ, ਇਹਨਾਂ ਦਾ ਹੀ ਨੰਬਰ ਲੈ ਕੇ ਤੇ ਇਹਨਾਂ ਨੂੰ ਬੇਨਤੀ ਕੀਤੀ ਆ, ਇਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਆ। ਬੜੇ ਵਧੀਆ ਗੁਰਸਿੱਖ ਪਿਆਰੇ ਵੀਰ ਹੈ ਸਾਡੇ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਦੇ ਵੀ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ ਤੇ ਇਹਨਾਂ ਦੇ ਕਿਰਤ ਦੇ ਵਿੱਚ ਵਾਧਾ ਕਰੇ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਵੀਰ ਜੀ ਨੂੰ ਦਵਾਈ ਦੇਣ ਆਏ ਆ।
ਬਾਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜਿਹੜੇ ਡਾਕਟਰਾਂ ਨੇ ਜਵਾਬ ਦਿੱਤਾ ਵਾ, ਉਹਨਾਂ ਦਾ ਵੀ ਅਸੀਂ ਧੰਨਵਾਦ ਹੀ ਕਰਦੇ ਹਾਂ।
ਧੰਨਵਾਦ ਕਰਦਾ।
ਬਾਕੀ ਇਹ ਆ ਵੀ ਇਹੋ ਜਿਹੀ ਕੰਡੀਸ਼ਨ ਜੋ ਅਕਾਲ ਪੁਰਖ ਦੇ ਹੱਥ ਹੈ ਡੋਰਾਂ, ਪਤਾ ਨਹੀਂ ਕਦੋਂ ਕਿਹਦੇ ਤੇ ਇਹੋ ਜਿਹਾ ਸਮਾਂ ਆਣਾ ਵਾ। ਤੇ ਇਦਾਂ ਜਿਹੜਾ ਵਾ ਨਾ ਕਰਿਆ ਕਰੀਏ ਆਪਾਂ, ਬੰਦੇ ਦਾ ਬੰਦਾ ਹੀ ਦਾਰੂ ਆ। ਜੇ ਅੱਜ ਆਪਾਂ ਕਿਸੇ ਦੀ ਹੈਲਪ ਕਰਾਂਗੇ, ਕੱਲ ਨੂੰ ਪਤਾ ਨਹੀਂ ਸਾਡੇ ਤੇ ਵੀ ਦਿਨ ਕਿਹੋ ਜਿਹੇ ਆਉਣੇ ਆ, ਸਾਡੀ ਵੀ ਕੋਈ ਬਾਂਹ ਫੜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।